ਅੰਕਲ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਬਹੁਤ ਨਿਆਬ ਹੀਰਾ ਤੁਹਾਡੇ ਘਰੇ ਜੰਮਿਆ ਜੀ ਤੇ ਤੁਸੀਂ ਨੇ ਬਾਈ ਕੋਲ ਭੇਜਿਆ ਇੱਥੇ ਬਰੀਡਿੰਗ ਵਾਸਤੇ ਜੀ।
ਧੰਨਵਾਦ ਪਹਿਲਾਂ ਤਾਂ ਅਕਾਲ ਪੁਰਖ ਦਾ, ਜਿਨ੍ਹਾਂ
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਨੇ ਇਹੋ ਜਿਹਾ ਪੈਦਾ ਕੀਤਾ।
ਹਾਂਜੀ ਹਾਂਜੀ।
ਉਹਦੇ
ਆਪਾਂ ਨੇ ਕਿੰਨੀ ਕੁ ਉਮਰ ਦੀ ਲਈ ਸੀ ਉਹ?
ਸਤਾਰਾਂ ਮਹੀਨਿਆਂ ਦੀ ਵਛੇਰੀ ਲਈ।
ਅੱਛਾ, ਵਛੇਰੀ ਖਰੀਦੀ ਸੀ ਆਪਾਂ ਨੇ।
ਹਾਂ
ਠੀਕ, ਅਜੇ ਤਾਂ ਫਿਰ ਨਵੀਂ ਉਮਰ ਦੀ ਹੋਈ ਹੈ ਉਹ।
ਹਾਂ, ਨਵੀਂ ਦੀ ਆ।
ਖੁਰੀ ਦੇ ਬਹੁਤ ਸਾਰੇ ਕਾਰਨ ਹੈ ਜੀ।
ਅੱਛਾ ਬਾਈ।
ਪੈਰ ਕਿਸੇ ਵੀ ਤਰ੍ਹਾਂ ਦੀ ਜੇ ਪ੍ਰੋਬਲਮ ਆ ਤਾਂ ਉਹਨੂੰ ਹੱਲ ਸੈੱਟ ਕਰਨ ਲਈ ਉਹਦਾ ਖੁਰੀ ਇਲਾਜ ਹੈ ਜੀ।
ਅੱਜ ਝਬਾਲੀਏ ਸਟੱਡ ਫਾਰਮ ਤੋਂ ਪੰਜਾਬ ਵੱਲ ਨੂੰ ਵਛੇਰਾ ਜਾਣਾ ਬਾਈ, ਬਾਈ ਤਰਲੋਚਨ ਸਿੰਘ ਢਿੱਲੋਂ ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ। ਬਹੁਤ ਚੰਗਾ ਵਛੇਰਾ ਮਿੱਤਰੋ ਅੱਜ ਪੰਜਾਬ ਵੱਲ ਨੂੰ ਆਉਣ ਲੱਗਿਆ ਬਰੀਡਿੰਗ ਦੇ ਲਈ। ਕੰਨਾਂ ਤੋਂ ਲੈ ਕੇ ਸੁੰਬ ਤੱਕ ਬਹੁਤ ਚੰਗਾ ਵਛੇਰਾ। ਵਛੇਰੇ ਦੀ ਉਮਰ ਅਜੇ ਦੋ ਦੰਦ ਆ। ਕੱਦ ਕਾਠ ਤੁਸੀਂ ਦੇਖ ਲਓ ਤੇ ਸੁਨੱਖਾ ਬਹੁਤ ਜ਼ਿਆਦਾ ਆ। ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦੀ ਹੈ ਵੀ ਇਹਦੀ ਸਕਿਨ ਕੁਆਲਿਟੀ ਬਹੁਤ ਚੰਗੀ ਆ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਜਦੋਂ ਕੱਦ ਵੱਡਾ ਹੋ ਜਾਂਦਾ ਤਾਂ ਖੂਬਸੂਰਤੀ ਵੀ ਘੱਟ ਜਾਂਦੀ ਆ ਤੇ ਸਫਾਈ ਵੀ, ਪਰ ਇਹਦੇ ਵਿੱਚ ਸਫਾਈ ਵੀ ਬਹੁਤ ਜ਼ਿਆਦਾ ਆ, ਬਿਲਕੁਲ ਸਪੌਟਲੈਸ ਆ ਤੇ ਐਟੀਟਿਊਡ ਵੀ ਘੋੜੇ ਦੇ ਵਿੱਚ ਬਹੁਤ ਜ਼ਿਆਦਾ ਆ। ਪੂਰਾ ਫੁਰਤੀਲਾ ਸਰੀਰ ਹੈ ਇਹਦਾ ਬਈ। ਬਾਕੀ ਫੇਸ ਦਾ ਸੁਨੱਖਪਣਾ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਤੇ ਬਹੁਤ ਧੰਨਵਾਦ ਕਰਦੇ ਹਾਂ ਅੰਕਲ ਜਤਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਬਾਈ ਪਿੰਦਰ ਕੋਲ ਵਛੇਰਾ ਇਹ ਬਰੀਡਿੰਗ ਦੇ ਲਈ ਭੇਜਿਆ। ਪਿੰਦਰ ਬਾਈ ਵੀ ਫੈਰੀਅਰ ਦਾ ਕੰਮ ਕਰਦੇ ਆ। ਬਾਈ ਕਹਿੰਦਾ ਮੈਨੂੰ ਸ਼ੌਂਕ ਸੀ ਵੀ ਇਹੋ ਜਿਹਾ ਕੋਈ ਚੰਗਾ ਘੋੜਾ ਸਾਡੇ ਕੋਲ ਆਵੇ, ਤੇ ਭਰਾਵਾਂ ਦਾ ਦੋਵਾਂ ਦਾ ਬਹੁਤ ਜ਼ਿਆਦਾ ਪਿਆਰ ਆ ਬਾਈ ਤਰਲੋਚਨ ਤੇ ਬਾਈ ਪਿੰਦਰ ਦਾ। ਤੇ ਉਹਨਾਂ ਨੇ ਵਛੇਰਾ ਜਿਹੜਾ ਉਹ ਪਿੰਡ ਗੰਦੜਨਾ ਜ਼ਿਲ੍ਹਾ ਮੁਕਤਸਰ ਸਾਹਿਬ ਵਿੱਚ ਦਿੱਤਾ ਜੀ ਬਰੀਡਿੰਗ ਦੇ ਲਈ। ਤੇ ਵਛੇਰੇ ਦਾ ਤੁਹਾਨੂੰ ਮੈਂ ਇੱਕ ਇੱਕ ਐਂਗਲ ਦਿਖਾਈ ਜਾਂਦਾ। ਆਉਣ ਵਾਲੇ ਟਾਈਮ ਦਾ ਚੰਗਾ ਘੋੜਾ ਬਣੂਗਾ। ਨਾਮ ਐਰਾਵਤ ਤੇ ਬਲੱਡ ਲਾਈਨ ਵੀ ਇਹਦੀ ਬਹੁਤ ਜ਼ਿਆਦਾ ਅਲੱਗ ਆ। ਮਾਂ ਵੀ ਇਹਦੀ ਬਹੁਤ ਚੰਗੀ ਘੋੜੀ ਆ, ਝਬਾਲੀਏ ਸਟੱਡ ਫਾਰਮ ਦੇ ਉੱਪਰ ਖੜੀ ਆ। ਹੁਣ ਤੱਕ ਤਿੰਨ ਵਛੇਰੇ ਦਿੱਤੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਆ ਦਿਖਾਈ ਜਾਂਦਾ। ਇਹਦਾ ਜਿਹੜਾ ਪਿਓ ਆ ਉਹਦਾ ਨਾਂ ਜੀ ਸੁਲਤਾਨ, ਤੇ ਸੁਲਤਾਨ ਦਾ ਪਿਓ ਆ ਗਿਆ ਹਾਥੀ। ਹਾਥੀ ਘੋੜੇ ਨੂੰ ਆਪਾਂ ਸਾਰੇ ਜਾਣਦੇ ਹਾਂ ਵੀ ਬਹੁਤ ਵੱਡੇ ਕੱਦ ਵਿੱਢ ਦਾ ਘੋੜਾ ਸੀ ਹਾਥੀ, ਤੇ ਉਹ ਰਿਲਾਇੰਸ ਚਲਿਆ ਗਿਆ। ਹਾਥੀ ਦਾ ਪੁੱਤ ਆ ਗਿਆ ਸੁਲਤਾਨ ਤੇ ਸੁਲਤਾਨ ਦਾ ਆ ਗਿਆ ਜੀ ਐਰਾਵਤ। ਐਰਾਵਤ ਆਪਦੇ ਆਪ 'ਚ ਇੱਕ ਬ੍ਰਾਂਡ ਬਣਨ ਵਾਲਾ ਮਿੱਤਰੋ। ਇਹਦੀ ਧੌਣ ਦੀ ਗੱਲ ਕਰ ਲਓ, ਭਾਵੇਂ ਸੁੰਬਾਂ ਦੀ ਗੱਲ ਕਰ ਲਓ, ਫੇਸ ਕੁਆਲਿਟੀ ਦੀ ਗੱਲ ਕਰ ਲਓ, ਬਹੁਤ ਚੰਗਾ ਘੋੜਾ। ਤੇ ਪਿੰਡ ਰਾਣੀਆਂ ਤੋਂ ਝਬਾਲੀਏ ਸਟੱਡ ਫਾਰਮ ਤੋਂ ਅੱਜ ਪਿੰਡ ਗੰਧੜ ਜ਼ਿਲ੍ਹਾ ਮੁਕਤਸਰ ਸਾਹਿਬ ਚੱਲਿਆ ਵਛੇਰਾ। ਤੇ ਵਛੇਰੇ ਦੀ ਜੋ ਐਂਟਰੀ ਆ ਆਪਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਆ ਬਹੁਤ ਸੋਹਣੀ ਐਂਬੂਲੈਂਸ ਤਿਆਰ ਕਰਵਾਈ ਆ ਭਰਾਵਾਂ ਨੇ ਤੇ ਇਹਦੇ ਵਿੱਚ ਘੋੜਾ ਚੱਲਿਆ ਹੁਣ ਪੰਜਾਬ ਨੂੰ। ਘੋੜਿਆਂ ਵਾਲੇ ਆਪਾਂ ਇੱਕ ਗੱਲ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਆਪਾਂ ਰਿਸ਼ਤੇਦਾਰਾਂ ਤੋਂ ਵੀ ਵੱਧ ਵਰਤਦੇ ਆ, ਤੇ ਇਹ ਭਰਾਵਾਂ ਦਾ ਬਹੁਤ ਜ਼ਿਆਦਾ ਪਿਆਰ ਆ ਬਾਈ ਤਰਲੋਚਨ ਤੇ ਬਾਈ ਪਿੰਦਰ ਦਾ। ਤੇ ਅੰਕਲ ਜਤਿੰਦਰ ਸਿੰਘ ਜੀ, ਤੇ ਘੋੜਾ ਬਹੁਤ ਪ੍ਰੇਮ ਨਾਲ ਸਾਂਭਿਆ ਹੋਇਆ ਤੇ ਇਸ ਘਰੋਂ ਹੁਣ ਬਰੀਡਿੰਗ ਦੇ ਲਈ ਪਿੰਡ ਗੰਧੜਾ ਚੱਲਿਆ ਮਿੱਤਰੋ। ਤੇ ਘੋੜਾ ਅਸੀਂ ਲੋਡ ਕਰਕੇ ਤੇ ਹੁਣ ਪਹੁੰਚ ਗਏ ਆਪਾਂ ਪਿੰਡ ਗੰਧੜਾ। ਤੇ ਇੱਥੇ ਜਿੰਨੇ ਵੀ ਏਰੀਏ ਦੇ ਸਾਰੇ ਸੱਜਣ ਨੇ ਉਹ ਪਹੁੰਚੇ ਹੋਏ ਨੇ, ਕਿਉਂਕਿ ਬਾਈ ਜਦੋਂ ਚੰਗੀ ਚੀਜ਼ ਏਰੀਏ ਦੇ ਵਿੱਚ ਆਉਂਦੀ ਆ ਤਾਂ ਸਾਰਿਆਂ ਨੂੰ ਖੁਸ਼ੀ ਹੁੰਦੀ ਆ। ਜਿਹੜੇ ਬਰੀਡ ਨੂੰ ਪਿਆਰ ਕਰਨ ਵਾਲੇ ਬੰਦੇ ਨੇ ਉਹ ਹਮੇਸ਼ਾ ਚੰਗੇ ਜਾਨਵਰ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਆ ਮਿੱਤਰੋ। ਇਸ ਕਰਕੇ ਸਾਰੇ ਜਿੰਨੇ ਵੀ ਮੁਕਤਸਰ ਏਰੀਏ ਦੇ ਸੱਜਣ ਸੀ ਉਹ ਆਏ, ਇਸ ਘੋੜੇ ਦਾ, ਇਸ ਵਛੇਰੇ ਦਾ ਸਵਾਗਤ ਕੀਤਾ ਐਰਾਵਤ ਦਾ। ਤੇ ਸਾਰੇ ਭਰਾਵਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਐਰਾਵਤ ਆ ਜਿਹੜਾ ਉਹ ਹੁਣ ਬਰੀਡਿੰਗ ਦੇ ਲਈ ਗੰਧੜ ਪਿੰਡ ਵਿੱਚ ਆ ਗਿਆ, ਜ਼ਿਲ੍ਹੇ ਮੁਕਤਸਰ ਦੇ ਵਿੱਚ। ਤੇ ਸਾਰੇ ਸੱਜਣ ਬੇਲੀਆਂ ਨੇ ਬਹੁਤ ਪਿਆਰ ਦੇ ਨਾਲ ਘੋੜੇ ਦਾ ਸਵਾਗਤ ਕੀਤਾ। ਸਾਰੇ ਚੰਗੇ ਘੋੜਿਆਂ ਵਾਲੇ ਵੀਰ ਜਿੰਨੇ ਵੀ ਮੁਕਤਸਰ ਏਰੀਏ ਦੀ ਕਰੀਮ ਆ ਉਹ ਇਸ ਟਾਈਮ ਪਹੁੰਚੀ ਬਈ ਐਰਾਵਤ ਦਾ ਸਵਾਗਤ ਕਰਨ ਦੇ ਲਈ। ਤੇ ਐਰਾਵਤ ਦਾ ਬਾਈ ਉਹਨਾਂ ਨੇ ਬਹੁਤ ਸੋਹਣਾ ਕਮਰਾ ਬਣਾਇਆ ਤੇ ਆਪਦੇ ਕਮਰੇ ਦੇ ਵਿੱਚ ਗਿਆ ਐਰਾਵਤ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬਾਈ ਪਿੰਦਰ ਕਹਿੰਦਾ ਵੀ ਮੈਨੂੰ ਸ਼ੌਂਕ ਸੀ ਵੀ ਚੰਗਾ ਘੋੜਾ ਹੋਵੇ, ਤੇ ਉਹ ਭਰਾਵਾਂ ਨੇ ਬਹੁਤ ਪ੍ਰੇਮ ਨਾਲ ਉੱਥੇ ਬਰੀਡਿੰਗ ਦੇ ਲਈ ਘੋੜਾ ਜਿਹੜਾ ਭੇਜਿਆ। ਤੇ ਆਜੋ ਹੁਣ ਤੁਹਾਨੂੰ ਬਾਈ ਦੇ ਮੈਂ ਬਾਕੀ ਜਾਨਵਰ ਵੀ ਦਿਖਾ ਦਾਂ। ਆਹ ਇੱਕ ਦੇਵਰਾਜ ਘੋੜੇ ਦੀ ਵਛੇਰੀ ਹੈ ਜਿਹੜੀ ਮਗਰ ਤੁਰੀ ਆਉਂਦੀ ਆ ਮਿੱਤਰੋ, ਬਹੁਤ ਚੰਗੀ ਆ। ਤੇ ਇਹਦੀ ਮਾਂ ਆ ਗਈ ਪਾਕਾਂ ਵਾਲੇ ਘੋੜੇ ਦੀ, ਰਾਜੇ ਦੀ। ਤੇ ਬਾਈ ਨੇ ਫਾਰਮ ਬਣਾਇਆ ਹੋਇਆ ਤੇ ਜਾਨਵਰ ਬਹੁਤ ਚੰਗੇ ਰੱਖੇ ਹੋਏ ਆ। ਇਸ ਵਾਰ ਦੋ ਘੋੜੀਆਂ ਵੀਰ ਕਹਿੰਦਾ ਮੈਂ ਮਿਲਾਈਆਂ ਸੀ ਦੇਵਰਾਜ ਤੋਂ, ਤੇ ਦੋਵੇਂ ਵਛੇਰੀਆਂ ਬਹੁਤ ਚੰਗੀਆਂ ਆਈਆਂ ਨੇ। ਆਹ ਦੂਜੀ ਵਛੇਰੀ ਵੀ ਤੁਹਾਨੂੰ ਦਿਖਾਉਣਾ, ਇਹ ਵੀ ਬਹੁਤ ਸੋਹਣੀ ਆਈ ਆ ਵਛੇਰੀ। ਕਈ ਵਾਰ ਕਿਸਮਤ ਮਿਹਰਬਾਨ ਹੋ ਜਾਂਦੀ ਆ ਤੇ ਮਿਹਨਤ ਨੂੰ ਫਲ ਜ਼ਰੂਰ ਲੱਗਦਾ ਮਿੱਤਰੋ। ਬਾਈ ਦੇ ਕੋਲ ਬਹੁਤ ਚੰਗੇ ਜਾਨਵਰ ਨੇ। ਚੰਬੀਆਂ ਘੋੜੀਆਂ ਵੀ ਕੋਈ ਤੁਹਾਨੂੰ ਮੈਂ ਦਿਖਾਊਂਗਾ ਜੋ ਕਿ ਚੰਗੇ ਘੋੜਿਆਂ ਤੋਂ ਗੱਭਣ ਨੇ। ਬਾਕੀ ਨੰਬਰ ਮੈਂ ਵੀਰ ਹੋਰਾਂ ਦਾ ਵੀਡੀਓ 'ਚ ਦੇਤਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਆਜੋ ਹੁਣ ਆਪਾਂ ਤੁਹਾਡੀ ਗੱਲਬਾਤ ਵੀ ਕਰਾਉਂਦੇ ਹਾਂ ਬਾਈ ਹੋਰਾਂ ਦੇ ਨਾਲ। ਤੇ ਵਿਸ਼ੇਸ਼ ਤੌਰ ਤੇ ਅੰਕਲ ਜਤਿੰਦਰ ਸਿੰਘ ਜੀ ਵੀ ਪਹੁੰਚੇ ਹੋਏ ਨੇ ਤੇ ਬਾਈ ਪਿੰਦਰ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਲੋ ਮਿੱਤਰੋ, ਮੈਂ ਮੁਕਤਸਰ ਏਰੀਏ ਦੇ ਵਿੱਚ ਪਹੁੰਚਿਆ ਹੋਇਆ। ਮੁਕਤਸਰ ਏਰੀਆ ਘੋੜਿਆਂ ਦਾ ਗੜ੍ਹ ਮੰਨਿਆ ਜਾਂਦਾ ਤੇ ਮੇਰੇ ਆਲੇ ਦੁਆਲੇ ਘੋੜਿਆਂ ਦੀ ਕਰੀਮ ਬੈਠੀ ਹੈ, ਜਿਨ੍ਹਾਂ ਕੋਲ ਬਹੁਤ ਚੋਟੀ ਦੇ ਘੋੜੇ ਰੱਖੇ ਹੋਏ ਆ ਇਸ ਏਰੀਏ ਦੇ ਵਿੱਚ। ਤੇ ਅੱਜ ਹਰਿਆਣੇ ਤੋਂ ਚੱਲ ਕੇ ਪੰਜਾਬ ਦੀ ਧਰਤੀ ਤੇ ਇੱਕ ਹੋਰ ਨਵਾਂ ਵਛੇਰਾ ਆਇਆ, ਬਹੁਤ ਚੰਗਾ। ਇਹ ਏਰੀਆ ਹਮੇਸ਼ਾ ਨਸਲ ਸੁਧਾਰ ਦੇ ਵਿੱਚ ਪਹਿਲ ਦੇ ਆਧਾਰ ਤੇ ਰਿਹਾ ਬਈ ਮਿੱਤਰੋ, ਖਾਸ ਕਰਕੇ ਨੁਕਰਿਆਂ ਦੇ ਵਿੱਚ। ਜਿੱਥੋਂ ਵੀ ਕਿਤੋਂ ਚੰਗੀ ਚੀਜ਼ ਮਿਲਦੀ ਆ ਤਾਂ ਇਸ ਏਰੀਏ ਦੇ ਵਿੱਚ ਬਰੀਡਿੰਗ ਲਈ ਉਹ ਜ਼ਰੂਰ ਆਉਂਦੀ ਆ। ਉਸ ਵਛੇਰੇ ਬਾਰੇ ਤੁਹਾਨੂੰ ਮੈਂ ਡਿਟੇਲ ਲੈ ਕੇ ਦੇਵਾਂਗਾ। ਸਾਰੇ ਭਰਾ ਜਿੰਨੇ ਵੀ ਘੋੜਿਆਂ ਨੇ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋ ਠੀਕ ਹੋ ਪਿੰਦਰ ਬਾਈ?
ਹਾਂਜੀ ਹਾਂਜੀ ਬਾਈ।
ਤੇ ਪਹਿਲਾਂ ਤਾਂ ਵਧਾਈਆਂ ਪਿੰਦਰ ਬਾਈ।
ਮਹਾਰਾਜ ਬਾਈ ਤੁਹਾਨੂੰ ਵੀ ਵਧਾਵੇ।
ਤੇ
ਸਭ ਤੋਂ ਪਹਿਲਾਂ ਤਾਂ ਵੀ ਆਪਾਂ ਜੀ ਆਇਆਂ ਕਰਦੇ ਹਾਂ ਸਾਰੇ ਆਪਣੇ ਘੋੜਾ ਜਿਹੜੇ ਪ੍ਰੇਮੀ ਹੈਗੇ, ਸਾਡੇ ਵੱਡੇ ਬਜ਼ੁਰਗ ਹਨਾ ਆਏ ਆ ਸਾਰੇ।
ਬਿਲਕੁਲ ਬਾਈ।
ਤੇ ਧੰਨਵਾਦ ਬਈ ਸਾਰਿਆਂ ਦਾ।
ਤੇ ਜਿੱਥੋਂ ਆਪਣਾ ਘੋੜਾ ਆਇਆ, ਅੰਕਲ ਜੀ ਵੀ ਨਾਲ ਆਏ ਹੋਏ ਨੇ ਹਨਾ, ਇਹ ਇਹਨਾਂ ਦੀ ਇੰਟਰੋਡਕਸ਼ਨ ਬਾਈ ਜ਼ਰੂਰ ਕਰਾਈਏ, ਕਿਹੜੇ ਪਿੰਡੋਂ ਆਇਆ ਜੀ?
ਹਾਂਜੀ ਹਾਂਜੀ। ਇਹ ਜੀ ਰਾਣੀਆਂ ਪਿੰਡ ਆ ਜੀ, ਸਰਸਾ ਜ਼ਿਲ੍ਹਾ, ਤੇ ਬਾਈ ਤਰਲੋਚਨ ਤੇ ਉਹਨਾਂ ਦੇ ਫਾਦਰ ਸਾਹਿਬ ਅੰਕਲ ਜਤਿੰਦਰ ਸਿੰਘ, ਤੇ ਇਹਨਾਂ ਨਾਲ ਆਪਣਾ ਬਹੁਤ ਪਿਆਰ ਆ ਜੀ।
ਠੀਕ ਹੈ ਬਾਈ। ਹਾਂਜੀ ਹਾਂਜੀ ਜੀ।
ਤੇ ਇਹਨਾਂ ਨੂੰ ਬਾ ਗੱਲਬਾਤ ਕੀਤੀ ਤੇ ਘੋੜਾ ਇਹਨਾਂ ਨੇ ਆਪਣੇ ਇੱਥੇ ਭੇਜਤਾ ਜੀ।
ਠੀਕ ਹੈ ਵੀ ਇੱਥੇ ਬਰੀਡਿੰਗ ਵਾਸਤੇ ਘੋੜਾ ਆ ਗਿਆ ਆਪਣੇ ਕੋਲੇ ਬਾਈ।
ਹਾਂਜੀ, ਬਰੀਡਿੰਗ ਵਾਸਤੇ, ਬਰੀਡਿੰਗ ਵਾਸਤੇ। ਹਾਂਜੀ,
ਬਿਲਕੁਲ ਜੀ। ਤੇ ਅੰਕਲ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਬਹੁਤ ਨਿਆਬ ਹੀਰਾ ਤੁਹਾਡੇ ਘਰੇ ਜੰਮਿਆ ਜੀ ਤੇ ਤੁਸੀਂ ਨੇ ਬਾਈ ਕੋਲ ਭੇਜਿਆ ਇੱਥੇ ਬਰੀਡਿੰਗ ਵਾਸਤੇ ਜੀ।
ਧੰਨਵਾਦ ਪਹਿਲਾਂ ਤੇ ਅਕਾਲ ਪੁਰਖ ਦਾ, ਜਿਨ੍ਹਾਂ
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਨੇ ਇਹੋ ਜਿਹਾ ਪੈਦਾ ਕੀਤਾ।
ਹਾਂਜੀ ਹਾਂਜੀ
ਉਹਦੇ ਇਹਨੇ ਆਖਿਆ ਵੀ ਮੈਨੂੰ ਸ਼ੌਂਕ ਹੈ ਤੇ ਚਲੋ ਮੇਰੇ ਕੋਲ ਲੈ ਚੱਲੀਏ, ਤੇ ਮੈਂ ਕਿਹਾ ਚਲੋ ਵੀ ਕੋਈ ਕਹਿੰਦੀ ਲੈ ਜਾ।
ਹਾਂਜੀ ਹਾਂਜੀ ਠੀਕ, ਬਿਲਕੁਲ। ਪਿੰਦਰ ਬਾਈ, ਜਿਵੇਂ ਦੇਖੋ ਮੇਰਾ ਵੀ ਕਿੱਤਾ ਵੀ ਹਰ ਰੋਜ਼ ਨਿੱਤ ਨਵਾਂ ਘੋੜਾ ਦੇਖਦੇ ਆ, ਨਿੱਤ ਨਵੇਂ ਘੋੜਿਆਂ ਵਾਲੇ ਸੱਜਣਾਂ ਨੂੰ ਮਿਲਦੇ ਆ ਹਨਾ, ਵੀ ਪਰਮਾਤਮਾ ਕਿਤੇ ਨਾ ਕਿਤੇ ਅੱਖ ਪਾਰਖੂ ਬਣਾਉਂਦਾ ਜਾਈ ਜਾਂਦਾ ਸਮੇਂ ਦੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਇਹ ਵਿਸ਼ੇਰੇ 'ਚ ਕੀ ਚੰਗਾ ਲੱਗਿਆ ਤੁਹਾਨੂੰ ਵੀ ਹਾਂ ਵੀ ਯਾਰ ਬਰੀਡਿੰਗ ਵਾਸਤੇ ਮੈਂ ਆਪਦੇ ਏਰੀਏ 'ਚ ਲੈ ਕੇ ਜਾਵਾਂ ਇਹਨੂੰ?
ਬਾਈ ਜੀ, ਜਦੋਂ ਮੈਂ ਬਹੁਤ ਪਹਿਲਾਂ ਮੇਰੇ ਫਾਦਰ ਸਾਹਿਬ ਬਲਵਿੰਦਰ ਸਿੰਘ ਜੀ, ਉਹ ਆਪਣਾ ਫੈ ਘੋੜਿਆਂ ਵਾਲੇ ਦੇ ਵਿੱਚ ਇਹਨਾਂ ਦਾ ਨਾਮ ਭਿੰਦਾ ਚੱਲਦਾ ਜੀ, ਹੈ ਨਾ।
ਹਾਂਜੀ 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 ਜੀ।
ਅਤੇ ਵੀਹ ਸਾਲ ਹੋ ਗਏ ਇਹਨਾਂ ਨੂੰ ਫੈਰੀਅਰ ਦਾ ਕੰਮ ਕਰਦਿਆਂ ਨੂੰ ਜੀ।
ਠੀਕ ਹੈ ਬਾਈ।
ਅਤੇ ਉਸ ਤੋਂ ਬਾਅਦ ਜੀ ਮੈਂ ਇਹਨਾਂ ਤੋਂ ਸਿੱਖਿਆ, ਫਿਰ ਉਹ ਤੋਂ ਬਾਅਦ ਮੈਂ ਕੋਰਸ ਵੀ ਕਰਕੇ ਆਇਆ ਅਤੇ ਕੰਮ ਕਰਦੇ ਰਹੇ ਫੀਲਡ ਦੇ ਵਿੱਚ ਵੀ।
ਹਾਂਜੀ ਜੀ
ਉੱਧਰ ਪੁਰਾਣਾ ਹੀ ਮੇਰੇ ਫਾਦਰ ਸਾਹਿਬ ਜਾਂਦੇ ਆ ਜੀ ਹਰਿਆਣੇ ਦੇ ਵਿੱਚ।
ਜੀ।
ਉਸ ਤੋਂ ਬਾਅਦ ਫਿਰ ਮੈਂ ਜਦੋਂ ਜਾਣ ਲੱਗਿਆ ਅਤੇ ਬਾਈ ਤਰਲੋਚਨ ਹੋਣਾ ਦੇ ਜਦੋਂ ਘਰ ਇਹ ਬੱਚਾ ਉਦੋਂ ਜਨਮ ਲਿਆ ਸੀ ਇਹਨੇ, ਅਤੇ ਮੈਂ ਉਸ ਟਾਈਮ ਦਾ ਉੱਧਰ ਵੀ ਕੰਮ ਕਰਦਾ, ਅਤੇ ਸ਼ੁਰੂ ਤੋਂ ਹੀ ਇਹ ਬੱਚੇ ਦਾ ਵੀ ਅਲੱਗ ਹੀ ਚੀਜ਼ ਰਹੀ ਆ ਵੀ ਹਾਈਟ ਪੱਖੋਂ ਕੀ, ਮਜ਼ਬੂਤੀ ਪੱਖੋਂ ਕੀ, ਅਤੇ ਇਹ ਦੱਸ ਰਿਹਾ ਸੀਗਾ ਵੀ ਮੈਂ ਬਣੂਗਾ ਕੁਛ।
ਅੱਛਾ ਜੀ। ਅੱਛਾ ਬਾਈ। ਹੂੰ ਹੂੰ ਕੁਛ ਬਣੂਗਾ ਮੈਂ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹਦੇ ਯਾਨੀ ਕਿ ਫੈਰੀਅਰ ਦੇ ਵਿੱਚ ਤਾਂ ਮੈਨੂੰ ਇੱਥੋਂ ਹੀ ਥੋੜ੍ਹਾ ਜਿਹਾ ਲ- ਵੀ ਵਧੀਆ ਲੱਗਿਆ ਕਿ ਇਹ ਬਾਰਾਂ ਮਹੀਨਿਆਂ ਦੇ ਬੱਚੇ ਦੇ ਪੰਜ ਪੱਚੀ ਖੁਰੀ ਲਾਤੀ ਸੀ ਇਹਦੀ।
ਅੱਛਾ ਬਾਈ, ਇੰਨੀ ਛੋਟੀ ਉਮਰ ਦੇ ਵਿੱਚ ਬਾਈ।
ਹਾਂਜੀ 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 ਹਾਂਜੀ। ਬਹੁਤ ਵੱਡਾ ਸਾਈਜ਼ ਸੀਗਾ ਅਤੇ ਪੈਰ ਗਰੋਥ ਬਹੁਤ ਜ਼ਿਆਦਾ ਕਰ ਰਿਹਾ ਸੀਗਾ, ਅਤੇ ਫਿਰ ਉਹਦੀ ਸੇਫਟੀ ਲਈ ਫਿਰ ਸਾਨੂੰ ਬਾਰਾਂ ਮਹੀਨਿਆਂ ਦੇ ਬੱਚੇ ਦੇ ਖੁਰੀ ਲਾਉਣੀ ਪਈ ਹੈ।
ਹੂੰ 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 ਅੱਛਾ ਬਾਈ।
ਹਾਂਜੀ
ਤੇ ਇੱਕ ਆਪਾਂ ਇਹ ਚੀਜ਼ ਸੁਣਦੇ ਹੁੰਦੇ ਹਾਂ ਹਮੇਸ਼ਾ ਵੀ ਜਿਹੜਾ ਕੱਚਾ ਬੰਦਾ ਉਹ ਤਾਂ ਭਾਵੇਂ ਉੱਪਰੋਂ ਘੋੜਾ ਦੇਖਣਾ ਸ਼ੁਰੂ ਕਰਦੇ ਕੰਨਾਂ ਤੋਂ ਜਾਂ ਹੋਰ ਹਨਾ, ਪੱਕਾ ਬੰਦਾ ਹਮੇਸ਼ਾ ਨੀਂਹ ਦੇਖਦਾ ਮਜ਼ਬੂਤ ਵੀ ਸੁੰਬ ਕਿੰਨਾ ਕੁ ਮਜ਼ਬੂਤ ਆ, ਘੋੜੇ ਦੀ ਲੱਤ ਕਿਸ ਤਰ੍ਹਾਂ ਦੀ ਆ, ਛਾਤੀ ਕਿਵੇਂ ਦੀ ਆ ਹਨਾ, ਵੀ ਥੱਲੋਂ ਉੱਪਰ ਨੂੰ ਸ਼ੁਰੂ ਹੁੰਦਾ ਹਮੇਸ਼ਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਮਤਲਬ ਇਹਦੇ ਸੁੰਬਾਂ ਤੋਂ ਲੱਗਿਆ ਵੀ ਕੁਛ ਚੀਜ਼ ਬਣੂਗਾ ਬੱਚਾ ਇਹ?
ਵੀ ਸੁੰਬ ਕੀ ਆ, ਇੱਕ ਵੀ ਹੱਡੀ ਆ ਨਾ ਸੇਮ, ਜੇ ਹੱਡੀ ਮਜ਼ਬੂਤ ਆ ਤਾਂ ਸਾਰੀ ਹੱਡੀ, ਸਾਰਾ ਉਹਦਾ ਢਾਂਚਾ ਮਜ਼ਬੂਤ ਹੋਊਗਾ ਜੀ।
ਹਾਂਜੀ, ਬਿਲਕੁਲ ਬਾਈ।
ਅਤੇ ਇਸ ਕਰਕੇ ਫਿਰ ਵੀ ਜਦੋਂ ਇਹਦੇ ਪੈਰ ਪੂਰ ਮਜ਼ਬੂਤ ਆ ਸਾਰੇ, ਹੁਣ ਵੀ ਇਹਦੇ ਕਿ ਐਡੇ ਐਡੇ ਗੋਡੇ, ਸੇਮ ਜਿੱਡਾ ਪੈਰ ਆ ਕਿ ਓਡੇ ਓਡੇ ਇਹਦੇ ਗੋਡੇ ਆ ਜੀ।
ਗੋਡਿਆ ਬਾਈ, ਬਿਲਕੁਲ ਬਾਈ।
ਹਾਂਜੀ।
ਤੇ ਨਾਂ ਕੀ ਆ ਵਛੇਰੇ ਦਾ ਜੀ?
ਇਹਦਾ ਜੀ ਅਰਾਵਤ ਜੀ।
ਐਰਾਵਤ।
ਹਾਂਜੀ।
ਤੇ ਉਮਰ ਬਾਈ ਕਿੰਨੀ ਹੋ ਗਈ ਇਹਦੀ?
ਉਮਰ ਦੋ ਦੰਦ ਬਛੇਰਾ ਜੀ ਹਜੇ।
ਦੋ ਦੰਦ ਹੈ ਜੀ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਉੱਥੇ ਵੀ ਮੈਨੂੰ ਲੱਗਦਾ ਘੋੜੀਆਂ ਤੇ ਛੱਡਿਆ ਹੋਣਾ ਜੀ ਇਹ?
ਹਾਂਜੀ। ਇਹ ਤਿੰਨ ਘੋੜੀਆਂ ਤੇ ਛੱਡਤਾ ਸੀਗਾ ਪਹਿਲਾਂ, ਜਦੋਂ ਇਹ ਸੀਗਾ ਪੱਚੀ ਛੱਬੀ ਮਹੀਨਿਆਂ ਦਾ ਕਰੀਬ ਸੀਗਾ, ਅਤੇ ਇਹਦੇ ਦੋ ਰਿਜ਼ਲਟ ਆ ਚੁੱਕੇ ਆ ਜੀ।
ਅੱਛਾ ਅੱਛਾ ਜੀ।
ਚੰਬੀਆਂ ਘੋੜੀਆਂ ਸੀ ਤਿੰਨੇ, ਅਤੇ ਨੁਕਰੇ ਬੱਚੇ ਆਏ ਜੀ, ਇੱਕ ਵਛੇਰਾ ਆਇਆ, ਇੱਕ ਵਛੇਰੀ, ਬਹੁਤ ਚੰਗੇ ਬੱਚੇ ਆਏ ਆ ਜੀ।
ਅੱਛਾ ਅੱਛਾ ਜੀ। ਅੱਛਾ ਅੱਛਾ ਵੀ ਰਿਜ਼ਲਟ ਲੈ ਲਿਆ ਵੀ ਪਹਿਲਾਂ ਟਾਈਮ ਨਾਲ ਹੀ ਛੱਡਤਾ ਸੀ ਘੋੜਾ।
ਬਿਲਕੁਲ ਬਿਲਕੁਲ, ਹਾਂਜੀ। ਉਹ ਫਿਰ ਇੱਕ ਸਟਾਰਟਿੰਗ 'ਚ ਛੱਡਿਆ ਸੀਗਾ, ਉਸ ਤੋਂ ਬਾਅਦ ਰੋਕਤਾ, ਹੁਣ ਫਿਰ ਇਹਦੀ ਓਪਨ ਹੈ ਜੀ ਸਟੱਡ ਸਰਵਿਸ।
ਹੂੰ ਹੂੰ ਠੀਕ ਆ ਬਾਈ। ਉਹ ਓਪਨ।
ਹਾਂਜੀ।
ਤੇ ਫੀਸ ਕਿੰਨੀ ਰੱਖੀ ਆ ਬਾਈ ਆਪਾਂ ਨੇ ਇਹਦੀ?
ਫੀਸ ਇਹਦੀ ਜਮਾਂ ਹੀ ਜਾਇਜ਼ ਰੱਖੀ ਹੈ ਜੀ ਸਾਰਿਆਂ ਲਈ ਵੀ, ਜਮਾਂ ਬੈਲੈਂਸ ਕਰਕੇ ਪੈਂਤੀ ਹਜ਼ਾਰ ਰੁਪਇਆ ਫੀਸ ਹੈ ਜੀ।
ਅੱਛਾ ਹਾਂਜੀ, ਠੀਕ ਹੈ ਬਾਈ। ਪੈਂਤੀ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਬਿਲਕੁਲ ਬਾਈ। ਤੇ ਜਿਵੇਂ ਤੁਸੀਂ ਕਹਿੰਦੇ ਹੱਡ ਗੋਡੇ ਦਾ ਮਜ਼ਬੂਤ ਆ, ਕੱਦ ਕਾਠ ਬਹੁਤ ਆ ਬਾਈ, ਹਨਾ?
ਹਾਂਜੀ ਹਾਂਜੀ।
ਤੇ ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਮੈਂ ਜੋ ਮੈਨੂੰ ਖਾਸ ਚੀਜ਼ ਲੱਗੀ ਇਹਦੇ ਵਿੱਚ ਵਛੇਰੇ ਦੇ, ਇਹਦੀ ਸਕਿਨ ਕੁਆਲਿਟੀ ਬਹੁਤ ਚੰਗੀ ਆ ਬਾਈ, ਗੁਲਾਬੀ ਭਾਅ ਬਹੁਤ ਜ਼ਿਆਦਾ ਮਾਰਦਾ ਇਹਦਾ।
ਬਿਲਕੁਲ ਬਿਲਕੁਲ ਜੀ, ਬਹੁਤ ਜੀ, ਸਾਰੇ ਪਾਸੋਂ ਹੀ ਕੀ ਹਨਾ, ਕੰਨ ਕਣੌਤੀ ਕੋਈ ਕੰਨਾਂ ਦੇ ਵਿੱਚ ਵੀ ਕੋਈ ਵੀ ਸਪੋਟ ਸਪੂਟ ਜਮਾਂ ਵੀ ਹੈ ਨਹੀਂ ਗੀ, ਗੁਲਾਬੀਪਨ ਬਹੁਤ ਜ਼ਿਆਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਜਿਵੇਂ ਹੁਣ ਦੋ ਦੰਦ ਵਛੇਰਾ ਬਾਈ, ਕਿੱਥੇ ਕੱਦ ਨੂੰ ਕਿੰਨਾ ਕੁ ਹੱਥ ਲਾ ਜੂ? ਕਿਉਂਕਿ ਕੱਦ ਦਾ ਅੱਜ ਕੱਲ੍ਹ ਜ਼ਿਕਰ ਬਹੁਤ ਹੁੰਦਾ ਹਨਾ, ਜਿਵੇਂ ਹਰ ਇੱਕ ਨੂੰ ਇਹ ਆ ਵੀ ਯਾਰ ਸਾਡੇ ਘੋੜੇ ਦਾ ਕੱਦ ਵੱਡਾ ਹੋਵੇ ਹਨਾ, ਵੀ ਅਸੀਂ ਬੱਚਾ ਲਈਏ ਜਿਹੜਾ ਵੱਡੇ ਕੱਦ ਦਾ ਹੋਵੇ।
ਹਾਂਜੀ ਹਾਂਜੀ। ਬਿਲਕੁਲ ਜੀ।
ਅਜੇ ਤਾਂ ਜਿਵੇਂ ਬੱਚਾ ਇਹ ਜਦ ਤੱਕ ਵੀ ਵੱਡਾ ਹੋਣਾ।
ਕੱਦ ਹਜੇ ਦੋ ਦੰਦ ਬੱਚਾ ਜੀ।
ਹਾਂਜੀ
ਤੁਸੀਂ ਆਪਾਂ ਆਪ ਤਾਂ ਚਲੋ ਨਹੀਂ ਕਹਿੰਦੇ, ਕੋਈ ਵੀ ਦੇਖਦਾ ਹੀ ਆ, ਤੁਹਾਨੂੰ ਵੀ ਪਤਾ ਲੱਗ ਰਿਹਾ ਜੀ।
ਹਾਂਜੀ, ਹਾਂ ਬਿਲਕੁਲ ਬਾਈ।
ਇਹਦਾ ਅਠਾਹਠ ਪਲੱਸ ਕੱਦ ਹੈ ਜੀ।
ਅੱਛਾ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਅਠਾਹਠ ਪਲੱਸ ਹੈ ਜੀ, ਹਾਈਟ ਹੋ ਗਈ ਇਹਦੀ ਜੀ। ਹਾਂਜੀ।
ਤੇ ਪਿੰਦਰ ਬਾਈ, ਕਿੰਨਾ ਕੁ ਸਮਾਂ ਤੁਹਾਨੂੰ ਤਾਂ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਪਿਤਾ ਪੁਰਖੀਓ ਗੁੜਤੀ 'ਚ ਮਿਲੀ ਆ ਫੈਰੀਅਰਸ਼ਿਪ ਵੀ, ਤੁਸੀਂ ਪ੍ਰੋਫੈਸ਼ਨਲ ਕੋਰਸ ਵੀ ਕਰਕੇ ਆਏ।
ਹਾਂਜੀ
ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਕਹਿੰਦੇ ਜਿਹੜੇ ਤਾਂ ਡੁੱਬਦੇ ਆ ਉਹ ਤਰ ਜਾਂਦੇ ਆ, ਜਿਹੜੇ ਤਰਦੇ ਆ ਉਹ ਡੁੱਬ ਜਾਂਦੇ ਆ ਹਨਾ।
ਹਾਂਜੀ।
ਵੀ ਕਾਰਨ ਇਹ ਆ ਵੀ ਜਦ ਤੁਸੀਂ ਡੁੱਬ ਕੇ ਕਿਸੇ ਚੀਜ਼ 'ਚ ਕੰਮ ਕਰਦੇ ਹੋ ਤਾਂ ਤੁਸੀਂ ਉਸ ਕੰਮ 'ਚੋਂ ਤਰ ਜਾਓਗੇ।
ਬਿਲਕੁਲ ਜੀ।
ਤੇ ਫਿਰ ਤੁਸੀਂ ਕੋਰਸ ਵੀ ਕਰਕੇ ਆਏ ਹੋ ਰਾਜਸਥਾਨ ਦੇ ਵਿੱਚੋਂ ਹਨਾ, ਪ੍ਰੋਫੈਸ਼ਨਲੀ ਕਲਾਸਾਂ ਵੀ ਲਾਈਆਂ ਨੇ, ਫਸਟ ਡਿਵੀਜ਼ਨ ਤੇ ਤੁਸੀਂ ਪਾਸ ਵੀ ਕੀਤੇ, ਆਪਣੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਆ।
ਹਾਂਜੀ ਹਾਂਜੀ। ਬਿਲਕੁਲ ਜੀ।
ਤੁਹਾਡਾ ਮੈਂ ਕੰਮ ਵੀ ਦੇਖਿਆ, ਬਹੁਤ ਚੰਗਾ ਕੰਮ ਆ ਹਨਾ ਬਾਈ।
ਹਾਂਜੀ ਹਾਂਜੀ।
ਗੁਰਪ੍ਰੀਤ ਦੇ ਘੋੜੇ ਦੀ ਆਪਾਂ ਵੀਡੀਓ ਕਰੀ ਵੀ ਬਾਹ ਕਮਾਲ ਖੁਰੀ ਲਾਈ ਹੋਈ ਸੀ ਘੋੜੇ ਨੂੰ ਬਾਈ ਹਨਾ।
ਹਾਂਜੀ ਹਾਂਜੀ ਬਾਈ।
ਜਿਵੇਂ ਕਿ ਐਡੀਡਾਸ ਦੇ ਬੂਟ ਪਾ ਲਾਂਦਾ ਨਾ ਬੰਦਾ ਵੀ ਕੰਫਰਟ ਫੀਲ ਕਰਦਾ, ਉਵੇਂ ਘੋੜਾ ਜਦੋਂ ਖੁਰੀ ਸਹੀ ਲੱਗੀ ਹੋਵੇ ਸਹੀ ਤੋਰਾ ਤੁਰਦਾ ਬਾਈ ਹਮੇਸ਼ਾ।
ਬਿਲਕੁਲ। ਹਾਂਜੀ ਹਾਂਜੀ। ਬਸ ਬਈ ਆਹੀ ਇਹਦੇ ਵਿੱਚ ਇੱਕ ਚੀਜ਼ ਹੀ ਮੇਨ ਆ ਜੀ, ਵੀ ਮੈਨੂੰ ਸ਼ੌਂਕ ਹੈ ਜੀ ਇਸ ਚੀਜ਼ ਦਾ।
ਹੂੰ, ਠੀਕ ਹੈ ਬਾਈ।
ਇੱਕ ਇੱਕ ਤਾਂ ਕੰਮ ਹੋ ਗਿਆ ਜੀ, ਕੰਮ ਦੇ ਨਾਲ ਨਾਲ ਮੇਰਾ ਸ਼ੌਂਕ ਹੈ ਜੀ ਇਸ ਚੀਜ਼ ਦਾ, ਜਿਹੜਾ ਵੀ ਮੈਂ ਕੰਮ ਕਰਦਾ, ਜਿੰਨਾ ਕੁ ਵੀ ਕਰਦਾ, ਪੂਰਾ ਸ਼ੌਂਕ ਨਾਲ ਹੀ ਕਰਦਾ ਗਾ।
ਹੂੰ ਹੂੰ ਜੀ।
ਅੰਕ ਚਾਚੇ ਗੁਰਪ੍ਰੀਤ ਦੇ ਘੋੜੇ ਦੇ ਵੀ ਤੁਸੀਂ ਦੇਖਿਆ ਉਹਦੇ, ਅੰਕਲ ਹੋਰੀ ਅੰਗਰੇਜ਼ ਹੋਰੀ ਉੱਧਰ ਦਿਲਬਾਗ ਮਿੱਟੇ ਵਾਲਾ ਘੋੜਾ।
ਹਾਂ ਹਾਂ ਹਾਂ, ਦਿਲਬਾਗ ਮਿੱਡੇ ਵਾਲਾ ਬਹੁਤ ਚੰਗਾ ਘੋੜਾ ਹੈ।
ਹਾਂਜੀ ਹਾਂਜੀ।
ਹਾਂ,
ਉਹ ਆਪਣਾ ਆਪਦਾ ਘੋੜਾ, ਉਹਦੇ ਵੀ ਮੈਂ ਹੀ ਲਾਉਣਾ ਜੀ ਖੁਰੀਆਂ ਇੱਥੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਨਹੀਂ ਬਿਲਕੁਲ ਬਾਈ, ਪੈਰਾਂ ਦਾ ਸਾਂਭਣਾ ਘੋੜਾ ਬਹੁਤ ਜ਼ਰੂਰੀ ਹੁੰਦਾ। ਜਿਵੇਂ ਹੁਣ ਮਿੱਡੇ ਵਾਲੇ ਦਿਲਬਾਗ ਦਾ ਬਹੁਤ ਵੱਡਾ ਕੱਦ ਵੱਡਾ ਹਨਾ, ਜਿੰਨਾ ਵੱਡਾ ਮਤਲਬ ਆਪਾਂ ਕਹਿ ਦਈਏ ਵੀ ਢਾਂਚਾ ਹੁੰਦਾ ਸਰੀਰ ਦਾ, ਉਹਦੀ ਮਜ਼ਬੂਤੀ ਦਾ ਉਹਨਾਂ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਪੈਰਾਂ ਦਾ ਧਿਆਨ ਰੱਖਣਾ ਪੈਂਦਾ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਠੀਕ ਆ ਬਾਈ। ਤੇ ਪਿੰਦਰ, ਮੈਨੂੰ ਲੱਗਦਾ ਜਦੋਂ ਤੁਹਾਡਾ ਜਨਮ ਹੋਇਆ ਘੋੜੀਆਂ ਤਾਂ ਉਦੋਂ ਹੀ ਤੁਹਾਡੇ ਘਰੇ ਹੋਣੀਆਂ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ,
ਉਦੋਂ ਜਾਣੀ ਕਿ ਇੱਕ ਦੋ ਹੁੰਦੀਆਂ ਹੀ ਸੀਗੀਆਂ ਵੀ ਲਿਆ ਕੇ ਵੇਚਣ ਵਾਲਾ ਸੀਗਾ, ਵੇਚ ਦਿੱਤੀ ਹੈ ਨਾ, ਫਿਰ ਲੈ ਆਂਦਾ ਕੋਈ ਐਂ ਸੀ, ਕਿਉਂਕਿ ਪੜ੍ਹਦੇ ਸੀਗੇ, ਘਰੇ ਕੋਈ ਸਾਂਭਣ ਵਾਲਾ ਹੈ ਨਹੀਂ ਸੀ, ਫਾਦਰ ਸਾਹਿਬ ਫਿਰ ਕੰਮ 'ਤੇ ਹੁੰਦੇ ਸੀਗੇ, ਵੀ ਇੱਕ ਅੱਧਾ ਤਾਂ ਚਲੋ ਨਾਲ ਵੀ ਬੈਲੈਂਸ ਹੋ ਜਾਂਦਾ ਹੈ ਨਾ, ਅਤੇ ਜ਼ਿਆਦਾ ਕਰਕੇ ਉਦੋਂ ਫਿਰ ਤਾਂ ਨਹੀਂ ਸੀਗਾ, ਅਤੇ ਹੁਣ ਫਿਰ ਉਹ ਨਾਲ ਨਾਲ ਅਸੀਂ ਇਸੇ ਸਪੈਸ਼ਲ ਹੋ ਗਏ ਇਸ ਕੰਮ 'ਚ।
ਠੀਕ ਆ ਬਾਈ। ਹੂੰ ਹੂੰ ਅੱਛਾ ਬਾਈ, ਠੀਕ ਆ ਬਾਈ। ਹੂੰ ਹੂੰ ਬਿਲਕੁਲ ਬਾਈ। ਹੂੰ ਨਹੀਂ, ਇੱਕ ਤਾਂ ਆਪਾਂ ਦੇਖਦੇ ਨੇ ਵੈਸੇ ਘੋੜੀ ਰੱਖ ਲਈ ਵੀ ਜਿਵੇਂ ਦਾ ਨਾਰਮਲ ਘੋੜਾ ਮਿਲਿਆ ਕੋਈ ਚਲੋ ਮਿਲਾ ਲਈ, ਇੱਕ ਆਪਾਂ ਪ੍ਰੋਪਰ ਬਰੀਡ ਤੇ ਕੰਮ ਕਰਨ ਲੱਗ ਜਾਂਦੇ ਵੀ ਯਾਰ ਫਲਾਣਾ ਘੋੜਾ ਚੰਗਾ ਸੂਰਿਆ, ਇਸ ਘੋੜੀ ਤੇ ਉਸ ਘੋੜੇ ਦਾ ਰਿਜ਼ਲਟ ਚੰਗਾ ਆ ਸਕਦਾ ਹਨਾ। ਤੁਹਾਡੇ ਘਰੇ ਹੁਣ ਦੋ ਵਛੇਰੀਆਂ ਆਈਆਂ ਨੇ, ਮਹਾਰਾਜ ਨੇ ਕਿਰਪਾ ਕੀਤੀ ਆ ਹਨਾ, ਵੀ ਬਹੁਤ ਚੰਗੀਆਂ ਵਛੇਰੀਆਂ ਦੋਵੇਂ ਮਾਰਵਾੜੀ ਨੇ ਜਿਹੜੀਆਂ ਵੀ ਪੂਰੀਆਂ ਚੰਗੀਆਂ ਬਣਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਉਹ ਹਾਂਜੀ, ਉਹ ਬਛੇਰੀਆਂ ਦੋਵੇਂ ਆਪਾਂ ਦੇਵਰਾਜ ਤੋਂ ਮਿਲਾਈਆਂ ਸੀਗੀਆਂ।
ਰਣੀ ਵਾਲੇ ਤੋਂ ਬਾਈ?
ਹਾਂ, ਦੇਵਰਾਜ ਰਾਣੀਆਂ ਤੋਂ ਮਿਲਾਈਆਂ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਜੀ ਬੱਚੀਆਂ ਦੋਵੇਂ ਹੀ ਬਹੁਤ ਵਧੀਆ ਆਈਆਂ ਜੀ।
ਜੀ। ਠੀਕ ਹੈ, ਬਲੱਡ ਤੇ ਵੀ ਨਾਲ ਕੰਮ ਕਰ ਰਹੇ ਹੋ ਤੁਸੀਂ ਬਾਈ?
ਬਿਲਕੁਲ ਬਿਲਕੁਲ ਜੀ। ਬਲੱਡ ਤੇ ਕੀ ਆਏ ਆ ਵੀਰੇ, ਪਤਾ ਕੀ ਗੱਲ ਆ ਵੀ ਨਾਲ ਨਾਲ ਫੈਰੀਅਰ ਦਾ ਵੀ ਆ ਨਾ, ਤੇ ਸ਼ੌਂਕ ਜਿਹੜਾ ਘੋੜਿਆਂ ਦਾ ਵੀ ਆ, ਫਿਰ ਉਹ ਪੈ ਜਾਂਦਾ ਉਸ ਚੀਜ਼ ਨੂੰ।
ਠੀਕ ਹੈ ਬਾਈ। ਹੂੰ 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 ਬਿਲਕੁਲ ਬਾਈ।
ਤੇ ਕਿਸੇ ਵੀ ਕੰਮ ਤੇ ਫਿਰ ਕਰਨਾ ਤੇ ਵਧੀਆ ਚੀਜ਼ ਤੋਂ ਆਪਾਂ ਜਿਵੇਂ ਕਹਿੰਦੇ ਆ ਵੀ ਵਧੀਆ ਘੋੜੇ ਤੋਂ ਮਿਲਾਉਣੇ ਆ ਨਾ, ਤੇ ਉਹ ਫਿਰ ਆਪਾਂ ਵਧੀਆ ਤੋਂ ਮਿਲਾਈ ਉਦੋਂ ਤੇ ਬੱਚੇ ਬੱਚੀਆਂ ਦੋਵੇਂ ਚੰਗੀਆਂ ਆ ਗਈਆਂ।
ਹੂੰ ਹੂੰ ਠੀਕ ਹੈ ਬਾਈ। ਬਿਲਕੁਲ, ਜਦੋਂ ਆਪਾਂ ਬਾਈ ਕਿਸੇ ਦੇ ਘਰੇ ਜਾਂਦੇ ਹਾਂ, ਕੋਈ ਚੰਗੀ ਨਸਲ ਦੇਖਦਾ, ਆਪਣਾ ਦਿਲ ਵੀ ਕਰਦਾ ਵੀ ਮੇਰੇ ਘਰੇ ਇਹੋ ਜਿਹਾ ਹੋਵੇ, ਹਨਾ।
ਬਿਲਕੁਲ ਬਿਲਕੁਲ।
ਘੋੜੀਆਂ ਵੀ ਬਹੁਤ ਚੰਗੀਆਂ ਨੇ ਤੁਹਾਡੀਆਂ ਦੋਹੇ, ਤੇ ਚੰਗੇ ਘੋੜੇ ਤੋਂ ਮਿਲੀਆਂ ਨੇ।
ਹਾਂਜੀ ਹਾਂਜੀ। ਬਿਲਕੁਲ ਜੀ।
ਬਿਲਕੁਲ ਬਾਈ। ਤੇ ਹੁਣ ਬਸ਼ੇਰੇ ਦੀ ਸਟੱਡ ਸਰਵਿਸ ਅੱਜ ਤੋਂ ਓਪਨ ਆ, ਫੈਰੀਅਰ ਤਾਂ ਤੁਸੀਂ ਖੁਦ ਹੈਗੇ ਹੋ ਹਨਾ, ਤੇ ਤੁਹਾਡੇ ਏਰੀਏ 'ਚ ਡਾਕਟਰਾਂ ਦੀ ਕੋਈ ਮੈਨੂੰ ਲੱਗਦਾ ਵੀ ਕਮੀ ਹੈ ਨਹੀਂ, ਕਿਉਂਕਿ ਬਹੁਤ ਚੰਗੇ ਤੋਂ ਚੰਗਾ ਡਾਕਟਰ ਜਿਹੜਾ ਤੁਹਾਡੇ ਏਰੀਏ ਦੇ ਵਿੱਚ ਹੈਗਾ ਜੀ।
ਹਾਂਜੀ ਹਾਂਜੀ। ਬਿਲਕੁਲ ਜੀ। ਇਹ ਪ੍ਰੋਬਲਮ ਸਾਨੂੰ ਕਦੇ ਵੀ ਨਹੀਂ ਲੱਗੀ। ਅਸੀਂ ਕਿਉਂਕਿ ਦੂਰ ਜਾਂਦੇ ਹਾਂ ਵੀ ਕਿਤੇ ਵੀ ਫੈਰੀਅਰ ਦੀ ਕਮੀ ਹੁੰਦੀ ਹੈ ਨਾ, ਕਿਤੇ ਡਾਕਟਰ ਦੀ ਕਮੀ ਹੁੰਦੀ ਹੈ, ਜਿਵੇਂ ਰਾਜਸਥਾਨ ਜਾ ਵੜਦੇ ਉੱਧਰ ਸਾਈਡ, ਜਾਂ ਕੋਈ ਇੱਧਰ ਕਿਤੇ ਏਰੀਏ 'ਚ ਘੱਟ ਘੋੜੀਆਂ, ਉੱਥੇ ਡਾਕਟਰ ਅਤੇ ਫੈਰੀਅਰ ਦੀ ਬਹੁਤ ਕਮੀ ਹੈ ਨਾ।
ਹੂੰ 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 ਹੂੰ
ਮੈਨੂੰ ਲੱਗਦਾ ਜਦੋਂ ਦੀ ਅਸੀਂ ਰੱਖਣ ਲੱਗੇ ਹਾਂ ਵੀ ਸਾਨੂੰ ਇੱਕ ਪਰਸੈਂਟ, ਚਲੋ ਫੈਰੀਅਰ ਤਾਂ ਅਸੀਂ ਘਰ ਦਾ ਹੈ ਨਾ ਕੰਮ ਹੀ ਹੈਗਾ ਗਾ, ਅਤੇ ਡਾਕਟਰ ਦਾ ਤਾਂ ਬਿਲਕੁਲ ਵੀ ਨਹੀਂ ਇੱਥੇ ਹੈਗੇ ਆਪਣੇ ਸਾਰੇ ਹੈ ਨਾ।
ਹੂੰ ਹੂੰ ਹਾਂ ਠੀਕ ਜੀ।
ਡਾਕਟਰ ਕੇਵਲ ਜੀ ਆ, ਉਹਨਾਂ ਦੀ ਲੱਖੇ ਵਾਲੀ ਡਿਊਟੀ ਆ, ਉਹ ਵੀ ਆ, ਅਤੇ ਹੋਰ ਜਿਹੜੇ ਡਾਕਟਰ ਨੇੜੇ ਸਾਡੇ ਪਾਸ ਦੇ ਬਹੁਤ ਡਾਕਟਰ ਆ ਵਧੀਆ, ਇੱਕ ਨੰਬਰ ਡਾਕਟਰ ਆ ਵੀ ਕੋਈ ਉਹ ਜਿਹੀ ਪ੍ਰੋਬਲਮ ਨਹੀਂ ਆਉਂਦੀ ਗੀ।
ਹੂੰ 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 ਜੀ। ਪਿੰਦਰ ਬਾਈ, ਜੇ ਮੈਂ ਆਪਾਂ ਗੱਲਾਂ ਚ ਇੰਨੀਆਂ ਰੁੱਝ ਕੇ ਬਲੱਡ ਲਾਈਨ ਮੈਂ ਪੁੱਛਣੀ ਭੁੱਲ ਗਿਆ, ਨਾਮ ਜ਼ਰੂਰ ਪੁੱਛ ਲਿਆ। ਐਰਾਵਤ ਦੀ ਬਲੱਡ ਲਾਈਨ ਕੀ ਆ ਮਾਂ ਤੇ ਪਿਓ ਵਾਲੇ ਪਾਸੇ ਜੀ?
ਰਾਵਤ ਦੀ ਬਲੱਡ ਲਾਈਨ ਜੀ ਬਹੁਤ ਦੋਵੇਂ ਪਾਸੇ ਬਹੁਤ ਸਟਰੋਂਗ ਹੈ ਜੀ।
ਅੱਛਾ ਬਾਈ।
ਇਹ ਹੈਗਾ ਜੀ ਹਾਥੀ ਦਾ ਆ ਗਿਆ ਪੋਤਾ ਜੀ, ਜਿਹੜਾ ਸੁਲਤਾਨ ਘੋੜਾ ਜੀ ਆਪਣਾ ਉਦਾਸੀ ਸਟੱਡ ਫਾਰਮ ਦੇ ਵਿੱਚ।
ਜੀ। ਆ ਬਾਬਾ ਜੀ ਕੋਲੇ, ਮੰਡੀ ਸਾਹਿਬ ਵਾਲਿਆਂ ਕੋਲੇ ਜੀ।
ਹਾਂਜੀ ਹਾਂਜੀ, ਉਹਦਾ ਬੱਚਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੇ ਆਪਾਂ ਮਾਂ ਵਾਲੇ ਪਾਸੋਂ ਗੱਲ ਕਰੀਏ ਤਾਂ ਇਹ ਆਪਣੀ ਡਾਇਰੈਕਟ ਆਪਣੇ ਸੂਰੇ ਵਾਲੇ ਦਾ ਜਿਹੜਾ ਵੱਡਾ ਸੀਗਾ ਗੁਲਜ਼ਾਰ ਦੀ, ਹਾਂਜੀ, ਉਸ ਲਾਈਨ ਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਉਹ ਉਸ ਲੈਣ ਦੀ।
ਪੋਤਰੀ ਹੈ ਉਹਦੀ, ਪੋਤਰੀ ਹੈ।
ਗੁਲਜ਼ਾਰ ਦੀ ਪੋਤਰੀ ਆ, ਹਾਂਜੀ।
ਅੱਛਾ, ਗੁਲਜ਼ਾਰ ਦੀ ਪੋਤਰੀ ਆ ਗਈ ਜੀ।
ਹਾਂ, ਪੋਤਰੀ।
ਘੋੜੀ ਅੰਕਲ ਜੀ ਉਹਨਾਂ ਦੇ ਘਰੇ ਖੜੀ ਆ, ਅੱਜ ਮੈਂ ਦੇਖ ਕੇ ਆਇਆ, ਕੁਛ ਗਰਮੀ ਜ਼ਿਆਦਾ ਸੀ, ਉਹਦੇ ਸ਼ਾਰਟ ਨਹੀਂ ਲਏ ਗਏ। ਬਹੁਤ ਜ਼ਿਆਦਾ ਬਰੀਕੀਆਂ ਵਾਲੀ ਘੋੜੀ ਆ ਜੀ ਉਹ। ਉਹ ਕਿੰਨੇ ਕੁ ਬੱਚੇ ਦੇ ਗਈ ਅੰਕਲ ਜੀ ਆਪਣੇ ਕੋਲੇ ਜੀ?
ਤਿੰਨ ਸੂਏ ਸੂਈ ਆਪਣੇ ਕੋਲ, ਤਿੰਨੇ ਵਛੇਰੇ ਦਿੱਤੇ ਉਹਨੇ।
ਅੱਛਾ ਅੱਛਾ ਜੀ। ਅੱਛਾ ਜੀ।
ਹੁਣ ਫਿਰ ਗਾਂ ਗੱਭਣ ਆ।
ਠੀਕ ਹੈ ਜੀ।
ਉਹ ਤਕਰੀਬਨ ਘੋੜੇ ਤੇ ਸੂੰਦੀ ਜ਼ਿਆਦਾ।
ਅੱਛਾ, ਜਿਹੋ ਜਿਹਾ ਘੋੜਾ ਪਾਤਾ ਜੀ।
ਹਾਂ, ਜਿਹੜਾ ਘੋੜਾ ਪਾਤਾ ਉਹ ਜਿਹੀ ਸੂੰਦੀ।
ਆਪਾਂ ਨੇ ਕਿੰਨੀ ਕੁ ਉਮਰ ਦੀ ਲਈ ਸੀ ਉਹ?
ਸਤਾਰਾਂ ਮਹੀਨਿਆਂ ਦੀ ਵਛੇਰੀ ਲਈ।
ਅੱਛਾ, ਵਛੇਰੀ ਖਰੀਦੀ ਸੀ ਆਪਾਂ ਨੇ।
ਹਾਂ
ਠੀਕ, ਅਜੇ ਤਾਂ ਫਿਰ ਨਵੀਂ ਉਮਰ ਦੀ ਹੋਈ ਹੈ ਉਹ।
ਹਾਂ, ਨਵੀਂ ਦੀ ਆ।
ਹਾਂ, ਛੇ ਸੱਤ ਸਾਲ ਦੀ ਘੋੜੀ ਹੋਣੀ ਜੀ ਉਹ।
ਹਾਂ, ਗੁਲਜ਼ਾਰ ਦਾ ਬਲਵੰਤ ਵਾਲਾ ਘੋੜਾ ਕੋਈ ਵੱਜਦਾ,
ਅੱਛਾ ਜੀ, ਉਹਦੀ ਬੱਚੀ ਆ
ਚੱਕ ਹੀਰਾ ਸਿੰਘ
ਉਹਦੀ ਬੱਚੀ
ਗਈ ਅੱਜ।
ਵਾਲੇ, ਹਾਂਜੀ।
ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਸੂਰੇ ਵਾਲੀ ਲੈਣ ਉਹਦੇ ਚੋਂ ਹੈ।
ਹਾਂਜੀ, ਠੀਕ ਹੈ ਜੀ। ਪਿੰਦਰ ਬਾਈ, ਇੱਕ ਮੈਂ ਹੋਰ ਗੱਲ ਪੁੱਛਣੀ ਚਾਹੂੰਗਾ, ਕਈ ਦਰਸ਼ਕਾਂ ਦੇ ਜ਼ਿਹਨ 'ਚ ਵੀ ਆਈ ਹੋਣੀ ਹੈ ਨਾ, ਜਿਵੇਂ ਅਕਸਰ ਆਪਾਂ ਗੱਲ ਕਰਦੇ ਹਾਂ ਵੀ ਘੋੜੇ ਜਿਵੇਂ ਹੁਣ ਆਪਾਂ ਖੜਾਈ ਰੱਖਦੇ ਹਾਂ ਜ਼ਿਆਦਾਤਰ, ਵੀ ਖੁਰੀ ਦੀ ਇਹਨੂੰ ਇੰਨੀ ਜ਼ਰੂਰਤ ਨਹੀਂ ਹੁੰਦੀ, ਜੇ ਤਾਂ ਆਪਾਂ ਪੱਕੇ ਤੇ ਤੋਰਦੀ ਹੋਈਏ ਤਾਂ ਤਾਂ ਨਹੁੰਆਂ ਜਿਹੜੇ ਟੁੱਟ ਜਾਂਦੇ ਤਾਂ ਆਪਾਂ ਖੁਰੀ ਲਾਉਣੀ ਚਾਹੀਦੀ ਆ।
ਹਾਂਜੀ ਹਾਂਜੀ
ਪਰ ਅੱਜ ਮੈਂ ਪਹਿਲੀ ਵਾਰ ਸੁਣਿਆ, ਕਿਉਂਕਿ ਚਲੋ ਜਾਣਕਾਰੀ ਆਪਣੇ ਦੋਸਤਾਂ ਨੂੰ ਦੇਣੀ ਬਹੁਤ ਜ਼ਰੂਰੀ ਹੁੰਦੀ, ਵੀ ਤੁਸੀਂ ਦੱਸਿਆ ਵੀ ਬਾਰਾਂ ਤੇਰਾਂ ਮਹੀਨਿਆਂ ਦੇ ਬੱਚੇ ਦੇ ਖੁਰੀ ਲਾਤੀ, ਵੀ ਜਾਇਜ਼ ਆ ਇੰਨੀ ਛੋਟੀ ਉਮਰ ਦੇ ਬੱਚੇ ਦੇ ਖੁਰੀ ਲਾਉਣੀ ਬਾਈ?
ਹਾਂਜੀ। ਖੁਰੀ ਕੋਈ ਮੈਂ ਇਹ ਚੀਜ਼ ਦੱਸਣੀ ਚਾਹੁੰਦਾ ਸੀ ਤੁਹਾਨੂੰ, ਪਹਿਲਾਂ ਵੀ ਇੱਕ ਫੋਨ ਕੀਤਾ ਸੀ ਵੀ ਆਪਾਂ ਇਸ ਚੀਜ਼ ਤੇ ਵੀਡੀਓ ਕਰਾਂਗੇ ਨਾ, ਵੀ ਖੁਰੀ ਇੱਕ ਵੀ ਇਹਦਾ ਮਤਲਬ ਇਹ ਨਹੀਂ ਜੇ ਵੀ ਚੱਲਦਾ ਉਹਦਾ ਘਸਣ ਦੇ ਉਹ ਕਾਰਨ ਆ ਵੀ ਖੁਰੀ ਲਾਤੀ ਹੈ ਨਾ।
ਹੂੰ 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 ਹੂੰ
ਖੁਰੀ ਦੇ ਬਹੁਤ ਸਾਰੇ ਕਾਰਨ ਆ ਜੀ।
ਅੱਛਾ ਬਾਈ।
ਪੈਰ ਕਿਸੇ ਵੀ ਤਰ੍ਹਾਂ ਦੀ ਜੇ ਪ੍ਰੋਬਲਮ ਆ ਤਾਂ ਉਹਨੂੰ ਹੱਲ ਸੈੱਟ ਕਰਨ ਲਈ ਉਹਦਾ ਖੁਰੀ ਇਲਾਜ ਹੈ ਜੀ।
ਠੀਕ ਹੈ ਜੀ।
ਓਵਰ ਗਰੋਥ ਦੇ ਵਿੱਚ ਜਦੋਂ ਪੈਰ ਓਵਰ ਗਰੋਥ ਹੋ ਰਿਹਾ, ਟੁੱਟ ਰਿਹਾ, ਤੇ ਫਿਰ ਉਹਦਾ ਹੱਲ ਕੀ ਹੈ ਜੀ? ਆਪਾਂ ਬੂਟਾਂ ਤੋਂ ਬਿਨਾਂ ਕਿਵੇਂ ਚੱਲ ਪਾਂਗੇ?
ਠੀਕ ਹੈ ਬਾਈ।
ਤੇ ਉਹਦੀ ਸੇਫਟੀ ਲਈ ਫਿਰ ਸਾਨੂੰ ਖੁਰੀ ਲਾਉਣੀ ਪਈ।
ਹੂੰ
ਪੈਰ ਵੱਧ ਰਿਹਾ, ਟੁੱਟ ਰਿਹਾ, ਕਰੈਕ ਹੋ ਰਿਹਾ, ਕਮਜ਼ੋਰ ਆ ਸੁੰਬ ਮੰਨ ਲਓ, ਗਰੋਥ ਜ਼ਿਆਦਾ ਕਰ ਰਿਹਾ ਉਹ, ਤੇ ਫਿਰ ਉਹ ਖੁਰੀ ਦੇ ਨਾਲ ਕੀ ਆ, ਉਹ ਸੁੰਬ ਇੱਕ ਵੱਜ ਜਾਂਦਾ।
ਹਾਂਜੀ। ਜੀ। ਹਾਂਜੀ।
ਉਹ ਗੱਲ ਵੱਖਰੀ ਹੈ ਕਿ ਆਪਾਂ ਜੇ ਖੁਰੀ ਸਹੀ ਨਹੀਂ ਲਾਉਣੀ ਤਾਂ ਉਹ ਪੈਰ ਲਈ ਆਟੋਮੈਟਿਕ ਹੀ ਗਲਤ ਹੋਊਗੀ ਬਈ।
ਹੂੰ ਠੀਕ ਹੈ ਬਾਈ।
ਹਾਂਜੀ ਬਈ।
ਬਿਲਕੁਲ ਜੀ। ਤੇ ਇੱਕ ਬਾਈ ਘੋੜਿਆਂ ਬਾਰੇ ਮੈਂ ਪੁੱਛਣਾ ਚਾਹੂੰ, ਜਿਵੇਂ ਤੁਸੀਂ ਤਾਂ ਬਹੁਤ ਲੰਮੇ ਸਮੇਂ ਤੋਂ ਘੋੜਿਆਂ 'ਚ ਵਿਚਰ ਰਹੇ ਹੋ ਹਨਾ, ਵੀ ਪੈਰਾਂ ਦੀ ਦੇਖੋ ਆਪਾਂ ਗਰੂਮਿੰਗ ਘੋੜੇ ਦੀ ਕਰ ਲੈਂਦੇ ਸਾਰਾ ਕੁਝ ਠੀਕ ਆ, ਪਰ ਪੈਰ ਮੈਨੂੰ ਲੱਗਦਾ ਬਹੁਤ ਘੱਟ ਲੋਕ ਆ ਜਿਹੜੇ ਚੱਕ ਕੇ ਦੇਖਦੇ ਹੁਣ। ਕਈਆਂ ਦੇ ਫਰੋਕ ਗਲੇ ਪਏ ਹੁੰਦੇ ਆ ਜਾਂ ਕਈਆਂ ਦੇ ਫੁੱਟ ਪੈਂਚਰ ਹੋ ਜਾਂਦਾ। ਘੋੜਾ ਇਹੋ ਜਿਹਾ ਵੀ ਦਿਲ ਬਹੁਤ ਛੇਤੀ ਛੱਡ ਜਾਂਦਾ, ਜੇ ਕੋਈ ਪ੍ਰੋਬਲਮ ਆ ਜੇ ਤਾਂ ਖਾਣਾ ਪੀਣਾ ਵੀ ਛੱਡ ਜਾਂਦਾ ਜੇ ਮਾੜਾ ਮੋਟਾ ਫੁੱਟ ਪੈਂਚਰ ਵੀ ਹੋਵੇ ਬਈ ਹਨਾ। ਵੀ ਆਪਾਂ ਸੇਫਟੀ ਕਿਸ ਤਰ੍ਹਾਂ ਰੱਖ ਸਕਦੇ ਹਾਂ ਬਈ ਘੋੜੇ ਦੇ ਸੁੰਬਾਂ ਦੀ?
ਦਿਲ ਛੱਡਣ ਦੀ ਤਾਂ ਵੀ ਚਲੋ ਹਰ ਇੱਕ ਦਾ ਹੀ ਆ ਵੀ ਜਿਹੜਾ ਫੁੱਟ ਪੈਂਚਰ ਇੱਕ ਆਪਾਂ ਨੋਰਮਲ ਗੱਲ ਨਹੀਂ ਗੀ, ਇਹ ਬਹੁਤ ਵੱਡੀ ਗੱਲ ਆ।
ਹੂੰ
ਇਹੀ ਸਭ ਬਿਮਾਰੀਆਂ ਦੀ ਇੱਕ ਕਹਿ ਲਓ ਸਟਾਰਟਿੰਗ ਫੁੱਟ ਪੈਂਚਰ ਆ ਜੀ, ਜੜ।
ਜੜ ਹੁੰਦੀ ਹੈ ਹਰ ਇੱਕ ਵਾਰ।
ਬਿਲਕੁਲ ਜੀ।
ਠੀਕ ਹੈ ਬਾਈ।
ਫੁੱਟ ਪੈਂਚਰ ਨੂੰ ਆਪਾਂ ਇੰਨੀ ਈਜ਼ੀ ਲੈ ਜਾਂਦੇ ਹਾਂ, ਫੁੱਟ ਪੈਂਚਰ ਅੱਗੇ ਜਾ ਕੇ ਬਹੁਤ ਪ੍ਰੋਬਲਮਾਂ ਕਰਦਾ ਬਈ।
ਹੂੰ
ਮੇਰੇ ਪੇਜ ਆ ਜੀ ਪਿੰਦਰ ਫੈਰੀਅਰ, ਤੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ ਵੀ ਫੁੱਟ ਪੈਂਚਰ ਨਾਲ ਬਹੁਤ ਜਾਣੀ ਕਿ ਪਰੇਸ਼ਾਨ ਆਉਂਦੀਆਂ ਗੀਆਂ ਆਪਣੇ।
ਹੂੰ ਠੀਕ ਹੈ ਬਾਈ। ਜਾਨਵਰ ਨੂੰ ਜੀ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਬਾਈ। ਪਿੰਦਰ ਬਾਈ, ਤੁਸੀਂ ਕਿੰਨੇ ਟਾਈਮ ਦਾ ਕੋਰਸ ਕਰਕੇ ਆਓ, ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੀਏ, ਕਿਉਂਕਿ ਇੱਕ ਤਾਂ ਆਮ ਵੀ ਪਹਿਲਾਂ ਜਿਵੇਂ ਹਥੌੜੀ ਨਾਲ ਹੀ ਵੱਢਦੇ ਹੁੰਦੇ ਸੀ ਜੋ ਪੁਰਾਣੇ ਟਾਈਮ ਦਾ ਹੈਗਾ ਸੀ ਫੈਰੀਅਰਸ਼ਿਪ ਹਨਾ, ਹੁਣ ਜਿਵੇਂ ਜਿਵੇਂ ਘੋੜੇ ਐਕਸਪੈਂਸਿਵ ਵੀ ਹੋ ਰਿਹਾ ਹਨਾ, ਬਹੁਤ ਕੀਮਤੀ ਜਾਨਵਰ ਨੇ, ਉਸ ਕੀਮਤੀ ਚੀਜ਼ਾਂ ਨੂੰ ਸਾਂਭ ਕੇ ਰੱਖਣਾ, ਪੈਰ ਬਹੁਤ ਵੱਡਾ ਰੋਲ ਪਲੇ ਕਰਦੇ ਆ ਇੱਕ ਜਾਨਵਰ ਨੂੰ ਸਾਂਭਣ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨਾ ਟਾਈਮ ਕੋਰਸ ਕੀਤਾ ਬਾਈ? ਇੱਕ ਆਮ ਫੈਰੀਅਰ ਨਾਲੋਂ ਪ੍ਰੋਫੈਸ਼ਨਲ ਹੋਣ 'ਚ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ ਬਾਈ?
ਕੋਰਸ ਤਾਂ ਉਹ ਹੈਗਾ ਜੀ ਦੋ ਸਾਲ ਦਾ ਜੀ ਕੋਰਸ, ਉਹਦੇ ਵਿੱਚ ਕੀ ਹੈ ਬੈਚ ਲੱਗਦੇ ਆ।
ਜੀ ਬਾਈ।
ਸਭ ਤੋਂ ਵੱਡਾ ਮੇਰਾ ਕੋਰਸ ਮੇਰੇ ਫਾਦਰ ਸਾਹਿਬ ਹੀ ਆ।
ਠੀਕ ਹੈ ਬਾਈ, ਤੁਹਾਨੂੰ ਬਲੱਡ 'ਚ ਖੂਨ 'ਚ ਮਿਲੀ ਆ ਮਤਲਬ।
ਬਸ ਬਸ ਇਹ ਚੀਜ਼, ਹਾਂਜੀ।
ਠੀਕ ਹੈ ਜੀ।
ਤੇ ਵੀ ਐਂ ਕੋਰਸ ਤਾਂ ਚਲੋ ਮੈਂ ਕਰ ਲਿਆ, ਉਹ ਕੀ ਸਟੱਡੀ ਆ।
ਹਾਂਜੀ।
ਜਿਹੜਾ ਮੇਰਾ ਬਾਕੀ ਉਹ ਬਲੱਡ 'ਚ ਚੀਜ਼ ਸੀਗੀ, ਉਹ ਸ਼ੌਂਕ ਸੀਗਾ ਮੈਨੂੰ।
ਅੱਛਾ ਬਾਈ। ਠੀਕ ਹੈ ਬਾਈ।
ਧਿਆਨ ਉੱਥੇ ਹੀ ਲੱਗਦਾ ਵੀ ਜੇ ਇਸ ਚੀਜ਼ ਦਾ ਸ਼ੌਂਕ ਹੋਵੇ।
ਠੀਕ ਹੈ ਬਾਈ।
ਤੇ ਫਰਕ ਤਾਂ ਚਲੋ ਕੋਰਸ ਦਾ ਹੈਗਾ ਵੀ ਸਟੱਡੀ ਹੋ ਜਾਂਦੀ ਉਹ 'ਤੇ ਪੂਰੀ ਪ੍ਰੋਪਰ ਬਹੁਤ।
ਵੀ ਟੈਕਨੀਕਲੀ ਬੰਦਾ ਸੋਚਣ ਲੱਗ ਜਾਂਦਾ ਹਨਾ।
ਬਿਲਕੁਲ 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 ਬਿਲਕੁਲ।
ਬਿਲਕੁਲ ਬਾਈ। ਤੇ ਆਪਣੇ ਸਾਰੇ ਮੈਂ ਤੁਹਾਡੇ ਏਰੀਏ ਦੀ ਘੋੜਿਆਂ ਵਾਲੀ ਕਰੀਮ ਬੈਠੀ ਆ ਸਾਰੀ ਹਨਾ, ਬਾਈਆਂ ਦੀ ਇੰਟਰੋਡਕਸ਼ਨ ਆਪਾਂ ਜ਼ਰੂਰ ਕਰਾਈਏ ਹਨਾ, ਜਿੰਨੇ ਵੀ ਅੱਜ ਇਸ ਖੁਸ਼ੀ ਦੇ ਮੌਕੇ ਸਾਰੇ ਭਰਾ ਇਕੱਠੇ ਹੋਏ ਆ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮੇਰਾ ਬੋਪਰ ਆ ਜੀ, ਬੈਸਟ ਫਰੈਂਡ ਆ।
ਠੀਕ ਹੈ ਬਾਈ।
ਪਿੰਡ ਦਲਮੀਰ ਖੇੜਾ ਜੀ।
ਠੀਕ ਹੈ ਬਾਈ।
ਬਾਈ ਕੋਲੇ ਜਾਨਵਰ ਰੱਖੇ ਆ ਜੀ।
ਠੀਕ ਹੈ ਬਾਈ।
ਤੇ ਇਹ ਸਰਦਾਰ ਗੁਰਪ੍ਰੀਤ ਸਿੰਘ ਜੀ ਸਰਪੰਚ, ਮੇਰੇ ਪਿੰਡੋਂ ਚਾਚਾ ਲੱਗਦਾ ਜੀ।
ਠੀਕ ਹੈ ਜੀ।
ਤੇ ਅੰਕਲ ਜੀ ਰਾਣੀ ਵਾਲੇ ਤੋਂ।
ਜੀ।
ਤੇ ਗੁਰਮੀਤ ਸਿੰਘ ਸੈਕ- ਸੈਕਟਰੀ ਚਾਚਾ ਜੀ ਸਾਡੇ ਮਿੱਡਾ।
ਹਾਂ ਬਾਈ ਜੀ ਨੂੰ ਹਾਂ ਜਾਣਦੇ ਨੇ ਸਾਰੇ ਭਰਾ ਜੀ ਮਿੱਡੇ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ ਜੀ।
ਤੇ ਬਾਈ ਜੀ ਰੋੜਾਂ ਵਾਲੀ ਤੋਂ।
ਠੀਕ ਹੈ ਜੀ।
ਬਾ ਅੰਕਲ ਜੀ ਤੁਹਾਡੇ ਮੁੱਖ ਮਹਿਮਾਨ ਆ ਜੀ। ਹਾਂਜੀ, ਸਾਰਿਆਂ ਨੂੰ ਪਤਾ ਹੀ ਹੈ ਜੀ।
ਹਾਂ ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਤੇ ਮੇਰੇ ਫਾਦਰ ਸਾਹਿਬ ਆ ਜੀ।
ਠੀਕ ਹੈ ਬਾਈ ਜੀ।
ਇਹ ਮੇਰੇ ਫਾਦਰ ਸਾਹਿਬ ਦੇ, ਹਾਂਜੀ, ਬੈਸਟ ਫਰੈਂਡ ਕਹਿ ਲਓ।
ਅੱਛਾ ਅੱਛਾ ਜੀ।
ਚਾਚਾ ਜੀ ਅੰਗਰੇਜ਼ ਜੀ ਮਿੱਡਾ ਵਾਲਾ ਦਿਲਬਾਗ ਘੋੜਾ ਜੀ ਇਹਨਾਂ ਕੋਲੇ, ਸਾਰੇ ਜਾਣਦੇ ਹੀ ਆ ਜੀ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ ਤਾਂ ਸਾਰੇ ਜਾਣਦੇ, ਮੇਜਰ ਸਿੰਘ ਠੱਠੀ ਜੀ ਪੁਰਾਣੇ ਘੋੜਿਆਂ ਵਾਲੇ।
ਠੀਕ ਹੈ ਜੀ। ਬਹੁਤ ਮਸ਼ਹੂਰ ਰਿਹਾ ਜੀ ਉਹਨਾਂ ਦਾ ਘੋੜਾ।
ਹਾਂਜੀ, ਬਿਲਕੁਲ ਜੀ, ਹਾਂਜੀ।
ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ, ਤੁਸੀਂ ਆਏ ਜੀ। ਠੀਕ। ਤੇ ਮੈਂ ਨਾਮ ਬਹੁਤ ਸੁਣਿਆ, ਪਰ ਮੈਂ ਅੱਜ ਪਹਿਲੇ ਦਿਨ ਤੁਹਾਡੇ ਦਰਸ਼ਨ ਕੀਤੇ ਆ ਜੀ। ਤੇ ਘੋੜਿਆਂ ਵਾਲੇ ਜਿੰਨੇ ਵੀ ਸੱਜਣ ਪਹੁੰਚੇ ਸਾਰੇ ਬਹੁਤ ਸਤਿਕਾਰਯੋਗ ਆ ਮਿੱਤਰੋ। ਬਾਈ ਪਿੰਦਰ ਨੂੰ ਵਧਾਈਆਂ ਜ਼ਰੂਰ ਦਿਓ ਤੇ ਸਪੋਰਟ ਕਰਿਓ ਮੁੰਡੇ ਦੀ। ਲਓ ਜੀ, ਬਛੇਰਾ ਬਹੁਤ ਚੰਗਾ ਆ ਗਿਆ ਭਾਈ ਮੁਕਤਸਰ ਏਰੀਏ ਵਿੱਚ, ਝਬਾਲੀਏ ਸਟੱਡ ਫਾਰਮ ਪਿੰਡ ਰਾਣੀਆਂ ਤੋਂ, ਸਰਸਾ ਤੋਂ।
ਰਾਣੀਆਂ ਸਰਸਾ।
ਤੇ ਸਟੱਡ ਸਰਵਿਸ ਓਪਨ ਆ, ਪੈਂਤੀ ਹਜ਼ਾਰ ਰੁਪਇਆ ਬਾਈ ਨੇ ਫੀਸ ਰੱਖੀ ਆ। ਬਾਕੀ ਵੀਰ ਦਾ ਨੰਬਰ ਮੈਂ ਦੇਤਾ, ਹੋਰ ਕੋਈ ਵੀ ਤੁਸੀਂ ਨੇ ਜਾਣਕਾਰੀ ਲੈਣੀ ਆ ਬਾਈ ਪਿੰਦਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਅੰਕਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਅੰਕਲ ਜੀ ਤੁਹਾਡਾ ਵੀ ਫੇਰ ਵੀ ਸਾਰੇ ਏਰੀਏ ਵੱਲੋਂ ਵੀ ਧੰਨਵਾਦ ਕਰਦੇ ਹਾਂ, ਤੁਸੀਂ ਇੱਕ ਚੰਗੀ ਚੀਜ਼ ਇਸ ਏਰੀਏ ਨੂੰ ਦਿੱਤੀ ਹੈ ਜੀ ਬਰੀਡਿੰਗ ਵਾਸਤੇ। ਤੇ ਸਾਰੇ ਭਰਾ ਜਿੰਨੇ ਵੀ ਪਹੁੰਚੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ।